ਰਾਸ਼ਨ ਕਾਰਡ ਕੱਟਣ ਦੇ ਉੱਤੇ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਪਹਿਲਾਂ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਹੁਣ ਅਕਾਲੀ ਦਲ ਵੀ ਨਿਸ਼ਾਨੇ ਸਾਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਗਰੀਬਾਂ ਦੀ ਰੋਟੀ ਦੇ ਉੱਤੇ ਕੇਂਦਰ ਸਰਕਾਰ ਨੂੰ ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ ਤੇ ਜਿਸ ਤੋਂ ਬਾਅਦ ਹੁਣ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੋਵਾਂ ਨੂੰ ਰਾਸ਼ਨ ਕਾਰਡਾਂ ਦੇ ਮੁੱਦੇ ਤੇ ਰਾਜਨੀਤੀ ਬੰਦ ਕਰਨ ਅਤੇ ਆਟਾ ਦਾਲ ਸਕੀਮ ਦੇ ਸਾਰੇ ਯੋਗ ਲਾਭਪਾਤਰੀਆਂ ਨੂੰ ਇਨਸਾਫ ਯਕੀਨੀ ਬਣਾਉਣ ਦੀ ਅਪੀਲ ਕੀਤੀ ਹੈ। ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਇਹ ਸਕੀਮ ਆਟਾ ਦਾਲ ਤੋਂ ਘਟਾ ਕੇ ਜਿਹੜੇ ਕਿ ਕੱਟ ਕੇ ਆਟਾ ਤੇ ਨੌ ਦਾਲ ਸਕੀਮ ਕਰ ਦਿੱਤੀ ਗਈ ਹੈ ਤੇ ਸਪਲਾਈ ਕੀਤੀ ਜਾਣ ਵਾਲੀ ਕਣਕ ਦੀ ਮਾਤਰਾ ਵੀ ਬਹੁਤ ਘਟਾ ਦਿੱਤੀ ਗਈ ਹੈ। ਭਾਵੇਂ ਕੇਂਦਰ ਸਰਕਾਰ ਹੋਵੇ ਜੋ ਈ ਕੇ ਵਾਈ ਸੀ ਅਪਡੇਟ ਕਾਰਨ ਸਪਲਾਈ ਰੋਕਦੀ ਹੈ, ਤਾਂ ਇਹ ਰਾਜ ਸਰਕਾਰ ਹੋਵੇ ਜੋ ਰਾਜਨੀਤੀ ਕਾਰਨ ਕਰਕੇ ਰਾਸ਼ਨ ਕਾਰਡ ਕੱਟ ਦਿੰਦੀ ਹੈ, ਪਰ ਪੀੜਤ ਆਮ ਆਦਮੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਦੋਵੇਂ ਸਰਕਾਰਾਂ ਮੌਜੂਦਾ ਕਾਰਡਾਂ ਨੂੰ ਹਟਾਉਣ ਬਾਰੇ ਗੱਲ ਕਰ ਰਹੀਆਂ ਨੇ, ਪਰ ਕੋਈ ਵੀ ਬਾਕੀ ਯੋਗ ਲਾਭਪਾਤਰੀਆਂ ਨੂੰ ਸ਼ਾਮਲ ਕਰਨ ਬਾਰੇ ਨਹੀਂ ਸੋਚ ਰਿਹਾ। ਤੇ ਇਹ ਇਸ ਗੱਲ ਦੀ ਵੀ ਇੱਕ ਭਿਆਨਕ ਯਾਦ ਦਿਵਾਉਂਦਾ ਹੈ ਕਿ ਸੰਵਿਧਾਨ ਨੂੰ ਜਿਹੜਾ ਕਿ ਕਿਵੇਂ ਕੁਚਲਿਆ ਜਾ ਜਾ ਰਿਹਾ ਹੈ ਤੇ ਉੱਥੇ ਹੀ ਕੇਂਦਰ ਸਰਕਾਰ ਰਾਜ ਸਰਕਾਰ ਨੂੰ ਬਾਈਪਾਸ ਕਰ ਰਹੀ ਹੈ ਤੇ ਉੱਥੇ ਹੀ ਆਪਣੇ ਪਾਰਟੀ ਆਗੂ ਨੂੰ ਆਪਣੇ ਬੁਲਾਰੇ ਵਜੋਂ ਵਰਤ ਰਹੀ ਹੈ। ਆਪ ਦੇ ਵੱਲੋਂ ਰਾਜ ਦੀ ਖੁਦ ਮੁਖਤਿਆਰੀ ਦਾ ਖੋਰਾ ਵੀ ਓਨਾ ਹੀ ਨਿੰਦਣਯੋਗ ਹੈ ਤੇ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਚੰਡੀਗੜ੍ਹ 'ਚ ਨਹੀਂ ਸਗੋਂ ਕੇਜਰੀਵਾਲ ਦੀ ਦਿੱਲੀ ਟੀਮ ਦੁਆਰਾ ਤਿਆਰ ਕੀਤੀ ਗਈ ਸੀ। ਸਿਸੋਦੀਆ ਅਤੇ ਹੋਰ ਦਿੱਲੀ ਆਗੂ ਰੋਜ਼ਾਨਾ ਦਖਲ ਦਿੰਦੇ ਨੇ। ਪੰਜਾਬ 'ਚ ਰਾਜਨੀਤੀ ਨਿਯੁਕਤੀਆਂ ਵੀ ਦਿੱਲੀ ਤੋਂ ਟੀਮ ਕੇਜਰੀਵਾਲ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ। ਇਸ ਲਈ ਕੇਂਦਰ ਅਤੇ ਆਪ ਸਰਕਾਰ ਦੋਵੇਂ ਬਰਾਬਰ ਦੋਸ਼ੀ ਨੇ ਤੇ ਇੱਕ ਪੰਜਾਬ ਨੂੰ ਬਾਹਰੋਂ ਕਮਜ਼ੋਰ ਕਰਦਾ ਹੈ ਤੇ ਦੂਜਾ ਅੰਦਰੋਂ ਸਮਰਪਣ ਕਰਦਾ ਹੈ। ਤੇ ਪੰਜਾਬੀਆਂ ਨੂੰ ਦਿੱਲੀ ਦੇ ਦਰਬਾਰਾਂ ਜਾਂ ਕੇਂਦਰੀ ਹੁਕਮਰਾਨਾਂ ਦੁਆਰਾ ਜਿਹੜਾ ਕਿ ਨਿਰਧਾਰਿਤ ਨਹੀਂ, ਪੰਜਾਬ ਦੀ ਧਰਤੀ ਦੇ ਵਿੱਚੋਂ ਜੜ੍ਹਾਂ ਵਾਲੀਆਂ ਨੀਤੀਆਂ ਦੇ ਹੱਕਦਾਰ ਹਨ ਤੇ ਪੰਜਾਬ ਦੀਆਂ ਨੀਤੀਆਂ ਪੰਜਾਬ ਦੀ ਧਰਤੀ ਦੀ ਖੁਸ਼ਬੂ ਦੇ ਨਾਲ ਬੰਨਣ, ਨਾ ਦਿੱਲੀ ਦੇ ਹਵਾਲਿਆਂ ਦੇ ਨਾਲ ਤੇ ਨਾ ਹੀ ਕੇਂਦਰੀ ਡਰ ਦੇ ਨਾਲ। ਤੇ ਦੱਸ ਦਈਏ ਕਿ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ, ਉਹਨਾਂ ਨੇ ਅਪੀਲ ਕੀਤੀ ਹੈ ਤੇ ਉੱਥੇ ਹੀ ਰਾਸ਼ਨ ਕਾਰਡਾਂ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਰਾਜਨੀਤੀ ਬੰਦ ਕਰਨ ਤੇ ਜਿਸ ਦੇ ਦੌਰਾਨ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਗਰੀਬਾਂ ਦੀ ਰੋਟੀ ਦੇ ਉੱਤੇ ਕੇਂਦਰ ਸਰਕਾਰ ਨੂੰ ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ। ਤੇ ਜਿਸ ਤੋਂ ਬਾਅਦ ਹੁਣ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੋਵਾਂ ਨੂੰ ਰਾਸ਼ਨ ਕਾਰਡਾਂ ਦੇ ਮੁੱਦੇ ਤੇ ਰਾਜਨੀਤੀ ਬੰਦ ਕਰਨ ਅਤੇ ਆਟਾ ਦਾਲ ਸਕੀਮ ਦੇ ਸਾਰੇ ਯੋਗ ਲਾਭਪਾਤਰੀਆਂ ਨੂੰ ਇਨਸਾਫ ਯਕੀਨੀ ਬਣਾਉਣ ਦੀ ਅਪੀਲ ਕੀਤੀ ਹੈ। ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਇਹ ਸਕੀਮ ਆਟਾ ਦਾਲ ਤੋਂ ਘਟਾ ਕੇ ਜਿਹੜੇ ਕਿ ਕੱਟ ਕੇ ਆਟਾ ਤੇ ਨੌ ਦਾਲ ਸਕੀਮ ਕਰ ਦਿੱਤੀ ਗਈ ਹੈ ਤੇ ਸਪਲਾਈ ਕੀਤੀ ਜਾਣ ਵਾਲੀ ਕਣਕ ਦੀ ਮਾਤਰਾ ਵੀ ਬਹੁਤ ਘਟਾ ਦਿੱਤੀ ਗਈ ਹੈ। ਭਾਵੇਂ ਕੇਂਦਰ ਸਰਕਾਰ ਹੋਵੇ ਜੋ ਈ ਕੇ ਵਾਈ ਸੀ ਅਪਡੇਟ ਕਾਰਨ ਸਪਲਾਈ ਰੋਕਦੀ ਹੈ, ਤਾਂ ਇਹ ਰਾਜ ਸਰਕਾਰ ਹੋਵੇ ਜੋ ਰਾਜਨੀਤੀ ਕਾਰਨ ਕਰਕੇ ਰਾਸ਼ਨ ਕਾਰਡ ਕੱਟ ਦਿੰਦੀ ਹੈ, ਪਰ ਪੀੜਤ ਆਮ ਆਦਮੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਦੋਵੇਂ ਸਰਕਾਰਾਂ ਮੌਜੂਦਾ ਕਾਰਡਾਂ ਨੂੰ ਹਟਾਉਣ ਬਾਰੇ ਗੱਲ ਕਰ ਰਹੀਆਂ ਨੇ, ਪਰ ਕੋਈ ਵੀ ਬਾਕੀ ਯੋਗ ਲਾਭਪਾਤਰੀਆਂ ਨੂੰ ਸ਼ਾਮਲ ਕਰਨ ਬਾਰੇ ਨਹੀਂ ਸੋਚ ਰਿਹਾ। ਤੇ ਇਹ ਇਸ ਗੱਲ ਦੀ ਵੀ ਇੱਕ ਭਿਆਨਕ ਯਾਦ ਦਿਵਾਉਂਦਾ ਹੈ ਕਿ ਸੰਘਵਾਦ ਨੂੰ ਜਿਹੜਾ ਕਿ ਕਿਵੇਂ ਕੁਚਲਿਆ ਜਾ ਜਾ ਰਿਹਾ ਹੈ ਤੇ ਉੱਥੇ ਹੀ ਕੇਂਦਰ ਸਰਕਾਰ ਰਾਜ ਸਰਕਾਰ ਨੂੰ ਬਾਈਪਾਸ ਕਰ ਰਹੀ ਹੈ ਤੇ ਉੱਥੇ ਹੀ ਆਪਣੇ ਪਾਰਟੀ ਆਗੂ ਨੂੰ ਆਪਣੇ ਬੁਲਾਰੇ ਵਜੋਂ ਵਰਤ ਰਹੀ ਹੈ। ਆਪ ਦੇ ਵੱਲੋਂ ਰਾਜ ਦੀ ਖੁਦ ਮੁਖਤਿਆਰੀ ਦਾ ਖੋਰਾ ਵੀ ਓਨਾ ਹੀ ਨਿੰਦਣਯੋਗ ਹੈ ਤੇ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਚੰਡੀਗੜ੍ਹ 'ਚ ਨਹੀਂ ਸਗੋਂ ਕੇਜਰੀਵਾਲ ਦੀ ਦਿੱਲੀ ਟੀਮ ਦੁਆਰਾ ਤਿਆਰ ਕੀਤੀ ਗਈ ਸੀ। ਸਿਸੋਦੀਆ ਅਤੇ ਹੋਰ ਦਿੱਲੀ ਆਗੂ ਰੋਜ਼ਾਨਾ ਦਖਲ ਦਿੰਦੇ ਨੇ। ਪੰਜਾਬ 'ਚ ਰਾਜਨੀਤੀ ਨਿਯੁਕਤੀਆਂ ਵੀ ਦਿੱਲੀ ਤੋਂ ਟੀਮ ਕੇਜਰੀਵਾਲ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ। ਇਸ ਲਈ ਕੇਂਦਰ ਅਤੇ ਆਪ ਸਰਕਾਰ ਦੋਵੇਂ ਬਰਾਬਰ ਦੋਸ਼ੀ ਨੇ ਤੇ ਇੱਕ ਪੰਜਾਬ ਨੂੰ ਬਾਹਰੋਂ ਕਮਜ਼ੋਰ ਕਰਦਾ ਹੈ ਤੇ ਦੂਜਾ ਅੰਦਰੋਂ ਸਮਰਪਣ ਕਰਦਾ ਹੈ। ਤੇ ਪੰਜਾਬੀਆਂ ਨੂੰ ਦਿੱਲੀ ਦੇ ਦਰਬਾਰਾਂ ਜਾਂ ਕੇਂਦਰੀ ਹੁਕਮਰਾਨਾਂ ਦੁਆਰਾ ਜਿਹੜਾ ਕਿ ਨਿਰਧਾਰਿਤ ਨਹੀਂ, ਪੰਜਾਬ ਦੀ ਧਰਤੀ ਦੇ ਵਿੱਚੋਂ ਜੜ੍ਹਾਂ ਵਾਲੀਆਂ ਨੀਤੀਆਂ ਦੇ ਹੱਕਦਾਰ ਹਨ ਤੇ ਪੰਜਾਬ ਦੀਆਂ ਨੀਤੀਆਂ ਪੰਜਾਬ ਦੀ ਧਰਤੀ ਦੀ ਖੁਸ਼ਬੂ ਦੇ ਨਾਲ ਬੰਨਣ, ਨਾ ਦਿੱਲੀ ਦੇ ਹਵਾਲਿਆਂ ਦੇ ਨਾਲ ਤੇ ਨਾ ਹੀ ਕੇਂਦਰੀ ਡਰ ਦੇ ਨਾਲ। ਤੇ ਦੱਸ ਦਈਏ ਕਿ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ, ਉਹਨਾਂ ਨੇ ਅਪੀਲ ਕੀਤੀ ਹੈ ਤੇ ਉੱਥੇ ਹੀ ਰਾਸ਼ਨ ਕਾਰਡਾਂ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਰਾਜਨੀਤੀ ਬੰਦ ਕਰਨ ਤੇ ਜਿਸ ਦੇ ਦੌਰਾਨ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ।